ਹੈਲਥ ਟੀਮ ਸੰਗਰੂਰ ਦੀ ਉੱਥੇ ਛਾਪਾ ਮਾਰਦੀ ਹੈ। ਅਚਾਨਕ ਛਾਪੇਮਾਰੀ ਹੁੰਦੀ ਆ ਤੇ ਦੱਸਿਆ ਜਾ ਰਿਹਾ ਕਿ ਸੈਂਕੜੇ ਲੀਟਰ ਦੇਸੀ ਘਿਓ ਜੋ ਨਕਲੀ ਸੀ, ਉਹ ਫੜ ਲਿੱਤਾ ਗਿਆ। Punjab ਸਰਕਾਰ ਜਿੱਥੇ ਮਿਲਾਵਟ ਨੂੰ ਲੈ ਕੇ ਸਖਤ ਹੋਈ ਆ, ਉੱਥੇ ਹੀ ਜੇਕਰ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਸਿਹਤ ਵਿਭਾਗ ਵੀ ਪੂਰਾ ਮੁਸਤੈਦ ਨਜ਼ਰ ਆਉਂਦਾ। ਤੁਹਾਨੂੰ ਦੱਸ ਦਈਏ ਕਿ ਅੱਜ ਭਵਾਨੀਗੜ੍ਹ ਦੇ ਨਾਲਲੇ ਪਿੰਡ ਦੇ ਮਾਝੀ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਜੋ ਦੇਸੀ ਘਿਓ ਬਣਦਾ ਸੀ, ਉਹ ਨਕਲੀ ਸੀ, ਪਰ ਹੈਲਥ ਟੀਮ ਸੰਗਰੂਰ ਦੀ ਉੱਥੇ ਛਾਪਾ ਮਾਰਦੀ ਆ। ਅਚਾਨਕ ਛਾਪੇਮਾਰੀ ਹੁੰਦੀ ਆ ਤੇ ਦੱਸਿਆ ਜਾ ਰਿਹਾ ਕਿ ਸੈਂਕੜੇ ਲੀਟਰ ਦੇਸੀ ਘਿਓ ਜੋ ਨਕਲੀ ਸੀ, ਉਹ ਫੜ ਲਿੱਤਾ ਗਿਆ। ਸਾਡੇ ਨਾਲ ਜ਼ਿਆਦਾ ਜਾਣਕਾਰੀ ਦੇ ਲਈ DHO doctor Baljit Singh ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਣਾ। ਡਾਕਟਰ ਸਾਹਿਬ, ਵੱਡੀ ਮਾਤਰਾ ਦੇ ਵਿੱਚ ਲੱਗਿਆ ਪਤਾ ਕਿ ਦੇਸੀ ਘਿਓ ਬਣਦਾ ਸੀ ਨਕਲੀ, ਉਹ ਤੁਹਾਡੇ ਵੱਲੋਂ ਫੜਿਆ ਗਿਆ, ਕੀ ਗੱਲਬਾਤ?
ਜਿੱਦਾਂ ਕਿ Punjab ਸਰਕਾਰ ਦਾ ਇੱਕੋ ਮੋਟਿਵ ਹੈ ਤੰਦਰੁਸਤ Punjab, ਤੇ ਉਹਦੇ ਵਿੱਚ ਅਸੀਂ Punjab ਸਰਕਾਰ ਵੱਲੋਂ ਇਹੀ ਗਾਈਡਲਾਈਨਸ ਨੇ ਵੀ ਕੋਈ ਵੀ ਮਿਲਾਵਟਖੋਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਲੋਕਾਂ ਨੂੰ ਸਾਫ਼ ਸੁਥਰਾ ਸਮਾਨ ਮੁਹੱਈਆ ਕਰਾਇਆ ਜਾਵੇ ਤਾਂ ਕਿ ਗੇਮਾਂ ਦੇ ਵਿੱਚ, ਖੇਡਾਂ ਦੇ ਵਿੱਚ ਵੀ ਇੱਥੋਂ ਦੇ ਲੋਕ ਅੱਗੇ ਆਉਣ। ਸਾਨੂੰ ਇੱਕ ਗੁਪਤ ਜਾਣਕਾਰੀ ਮਿਲੀ ਸੀ, ਜਿਹਦੇ ਤਹਿਤ ਅਸੀਂ ਉਸ ਜਗ੍ਹਾ ਦੀ ਚੈਕਿੰਗ ਕੀਤੀ। ਉਹ ਸਰਫ ਬਣਾਉਣ ਵਾਲੀ ਫੈਕਟਰੀ ਦੇ ਨਾਂ ਦੇ ਬਾਹਰ ਸਰਫ ਬਣਾਉਣ ਦੀ ਫੈਕਟਰੀ ਸੀ, ਪਰ ਅੰਦਰ ਉਹ ਦੇਸੀ ਘੀ ਦਾ ਕੰਮ ਕਰਦੇ ਸੀ। ਤੇ ਇਹ ਜਿਹੜਾ ਦੇਸੀ ਘੀ ਸੀ, ਇਹ ਰਿਫਾਈਨਡ ਘੀ ਤੇ ਬਨਸਪਤੀ ਘੀ ਤੇ ਕੁਝ ਸੈਂਟ ਵਗੈਰਾ ਪਾ ਕੇ, ਪਰਫਿਊਮ ਟਾਈਪ ਜਿੱਦਾਂ ਸੀ ਦੇਸੀ ਘੀ ਦੇ, ਉਹਦੇ ਨਾਲ ਇਹ ਘੀ ਤਿਆਰ ਕਰ ਰਹੇ ਸੀ। ਤੇ ਇਹ ਜਿਹੜਾ ਘੀ ਤਿਆਰ ਕਰ ਰਹੇ ਸੀ, ਇਹ ਵੱਖ-ਵੱਖ ਬ੍ਰਾਂਡ ਦਾ ਸੀ, ਜਿਹਦੇ 'ਚ ਕਿ ਕੋਈ ਵੀ ਐਡਰੈਸ ਨਹੀਂ ਸੀ ਉਹਨਾਂ ਉੱਤੇ ਲਿਖਿਆ ਹੋਇਆ। ਉੱਥੇ ਹੀ ਖਾਲੀ ਸਾਨੂੰ ਰੈਪਰ, ਕੰਟੇਨਰ ਜਿਹੜੇ ਸਾਰੇ ਉਹ ਮਿਲੇ ਨੇ, ਉਹ ਸਾਰੇ ਅਸੀਂ ਉੱਥੇ ਸੀਲ ਕਰ ਦਿੱਤੇ ਨੇ ਤੇ ਸੈਂਪਲ ਲੈ ਲਏ ਨੇ।
ਡਾਕਟਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਕਿੰਨੀ ਕੁ ਮਾਤਰਾ ਦੇ ਵਿੱਚ ਜੋ ਨਕਲੀ ਦੇਸੀ ਘਿਓ ਬਣਾਉਣ ਦਾ ਗੋਰਖ ਧੰਦਾ ਚੱਲ ਰਿਹਾ ਸੀ, ਕਿੰਨੀ ਕੁ ਮਾਤਰਾ ਦੇ ਵਿੱਚ ਫੜਿਆ ਗਿਆ ਇਸ ਸਮੇਂ?
ਤਕਰੀਬਨ 6-700 ਲੀਟਰ ਦੇ ਕਰੀਬ ਜਿਹੜਾ ਸੀ ਉਹ ਪੈਕਟ ਸੀ ਤੇ 150 ਲੀਟਰ ਦੇ ਕਰੀਬ ਜਿਹੜਾ ਸੀ ਉਹ ਬਣਾ ਰਹੇ ਸੀ, ਕਿਉਂਕਿ ਜਦੋਂ ਅਸੀਂ ਉੱਥੇ ਗਏ ਤਾਂ ਉਹ ਘੀ ਉੱਥੇ ਬਣ ਰਿਹਾ ਸੀ।
ਯਾਨੀ ਕਿ 850 ਲੀਟਰ ਤੋਂ ਉੱਤੇ ਜੇਕਰ ਗੱਲ ਕੀਤੀ ਜਾਵੇ ਨਕਲੀ ਦੇਸੀ ਘਿਓ ਜੋ ਬਣਾਇਆ ਜਾ ਰਿਹਾ ਸੀ, ਪਰ ਕਾਰਵਾਈ ਕੀ ਕੀ ਕੀਤੀ ਜਾ ਰਹੀ ਹੈ ਇਸ ਸਮੇਂ?
ਹਾਂ, ਉਹ ਬਣਾ
ਜੋ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ, ਕੀ ਕੀਤੀ ਗਈ?
ਅਸੀਂ ਉਹ ਵੱਖ-ਵੱਖ ਕੰਪਨੀਆਂ ਦੇ, ਜਿਵੇਂ ਦੀਪ, ਡੇਅਰੀ ਟਰੀਟ, ਗੋਪਾਨ, ਇੱਦਾਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਮਾਰਕੇ ਦੇ ਨਾਂ 'ਤੇ ਉਹ ਘੀ ਤਿਆਰ ਕਰ ਰਹੇ ਸੀ। ਅਸੀਂ ਉਹਨਾਂ ਸਾਰਿਆਂ ਦੇ ਸੈਂਪਲ ਲੈ ਕੇ ਖਰੜ ਲੈਬ ਦੇ ਵਿੱਚ ਸਾਡੇ ਉੱਥੇ ਭੇਜ ਦਿੱਤੇ ਗਏ ਹਨ।
ਡਾਕਟਰ ਸਾਹਿਬ, ਕੀ ਇਸ ਵਿਸ਼ੇ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਕੀਤੀ ਗਈ ਹੈ ਕਿਸੇ ਵਿਅਕਤੀ ਦੀ?
ਹਾਂ, ਤੇ ਅਸੀਂ ਉਹ ਕੀਤਾ, ਉਹਨੂੰ ਬਾਰ-ਬਾਰ ਮੈਂ ਹੀ ਆਪ ਫੋਨ ਕਰਕੇ ਮਾਲਕ ਨੂੰ ਬੁਲਾਇਆ। ਮਾਲਕ ਜਿਹੜਾ ਹੈਗਾ ਉਹਦਾ ਨਾਂ ਹੈ ਜਿੰਮੀ ਗਰਗ, ਮਾਨਸਾ ਦਾ ਰਹਿਣ ਵਾਲਾ, ਤੇ ਮੇਰੇ ਬਾਰ-ਬਾਰ ਫੋਨ ਕਰਨ ਦੇ ਬਾਵਜੂਦ ਉਹ ਨਹੀਂ ਆਇਆ। ਇਸ ਕਰਕੇ ਅਸੀਂ ਉਹ ਜਗ੍ਹਾ ਨੂੰ ਸਾਰੀ ਨੂੰ ਸੀਲ ਕਰਕੇ ਆਏ ਹਾਂ। ਰਿਪੋਰਟਸ ਆਉਣ ਤੋਂ ਬਾਅਦ ਅਗਲੀ ਫਰਦਰ ਜਿਹੜੀ ਕਾਰਵਾਈ ਹੋਊਗੀ ਕੀਤੀ ਜਾਵੇਗੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਅੱਜ ਵੱਡੀ ਮਾਤਰਾ ਦੇ ਵਿੱਚ ਦੇਸੀ ਘਿਓ ਨਕਲੀ ਜੋ ਬਣਦਾ ਸੀ ਉਸ ਦਾ ਪਰਦਾਫਾਸ਼ ਕੀਤਾ, ਕਿ ਜੋ ਅਜਿਹੇ ਲੋਕ ਕੰਮ ਕਰ ਰਹੇ ਨੇ ਕਿ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਉਹਨਾਂ ਨੂੰ ਮੇਰਾ ਇਹੀ ਮੈਸੇਜ ਹੈ ਕਿਉਂਕਿ ਜਿਹੜਾ ਉਹ ਘੀ ਨਕਲੀ ਦੇਸੀ ਘੀ ਤਿਆਰ ਕਰਕੇ ਮਾਰਕੀਟ ਦੇ ਵਿੱਚ ਵੇਚ ਰਹੇ ਹਨ, ਹੋ ਸਕਦਾ ਉਹ ਕਈ ਵਾਰੀ ਕਿਸੇ ਫੰਕਸ਼ਨ ਦੇ ਵਿੱਚ, ਵਿਆਹ ਸ਼ਾਦੀ ਦੇ ਵਿੱਚ ਉਹਨਾਂ ਨੂੰ ਵੀ ਖਾਣਾ ਪੈ ਸਕਦਾ ਹੈ। ਇਸ ਤਰ੍ਹਾਂ ਦਾ ਜਿਹੜਾ ਇਹ ਦੇਸੀ ਘੀ ਜਾਂ ਕੁਝ ਵੀ ਬ੍ਰਾਂਡ ਜਾਅਲੀ ਬਣਾ ਕੇ ਵੇਚ ਰਹੇ ਨੇ, ਇਹਦੇ ਨਾਲ ਹਾਈਪਰਟੈਂਸ਼ਨ, ਹਾਰਟ ਅਟੈਕ, ਇੱਦਾਂ ਦੀਆਂ ਕਾਫੀ ਬਿਮਾਰੀਆਂ ਫੈਲਦੀਆਂ ਹਨ।
ਡਾਕਟਰ ਸਾਹਿਬ, ਕੀ ਸਜ਼ਾ ਹੋ ਸਕਦੀ ਹੈ ਜੇਕਰ ਸੈਂਪਲ ਫੇਲ ਹੁੰਦੇ ਨੇ? ਇਸ ਦੇ ਵਿੱਚ ਕੀ ਪ੍ਰਾਵਧਾਨ ਆ ਜੋ ਤੁਹਾਡੇ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ?
ਦੇਖੋ, ਇਹ ਜਿਹੜਾ ਸੈਂਪਲਿੰਗ ਵਾਲਾ ਇਹ ਅਸੀਂ ਉੱਤੇ ਭੇਜ ਦਿੱਤਾ। ਉਦੋਂ ਬਾਅਦ ਜਿਹੜੇ ਉਹਦੇ ਰਿਜ਼ਲਟਸ ਆਉਣਗੇ, ਉਹ ਰਿਜ਼ਲਟਸ ਬਾਅਦ ਜੇ ਉਹ ਸੈਂਪਲ ਇਹ ਅਨਸੇਫ ਆਉਂਦੇ ਆ ਤਾਂ ਫਿਰ ਇਹਦੀ ਲੀਗਲ ਕਾਰਵਾਈ ਕੋਰਟ ਦੇ ਵਿੱਚ ਹੋਏਗੀ।
ਬਿਲਕੁਲ, ਇਹ ਸੀ ਡਾਕਟਰ ਬਲਜੀਤ ਸਿੰਘ ਜੋ ਡਿਸਟ੍ਰਿਕਟ ਹੈਲਥ ਅਫਸਰ ਨੇ ਸੰਗਰੂਰ ਦੇ ਵਿੱਚ, ਜਿਨ੍ਹਾਂ ਦੇ ਵੱਲੋਂ ਅੱਜ ਛਾਪੇਮਾਰੀ ਕਰਕੇ ਇੱਕ ਵੱਡੀ ਮਾਤਰਾ ਦੇ ਵਿੱਚ ਯਾਨੀ ਕਿ 850 ਤੋਂ ਵੱਧ ਲੀਟਰ ਜੋ ਨਕਲੀ ਘਿਓ ਦੇਸੀ ਬਣਾਇਆ ਜਾ ਰਿਹਾ ਸੀ, ਮੌਕੇ ਤੇ ਦਬੋਚ ਲਿੱਤਾ ਗਿਆ ਤੇ ਆਖਿਆ ਜਾ ਰਿਹਾ ਕਿ ਜੋ ਉਸ ਦਾ ਮਾਲਕ ਆ ਫਿਲਹਾਲ ਕਿਤੇ ਨਾ ਕਿਤੇ ਗ੍ਰਿਫਤ ਤੋਂ ਬਾਹਰ ਆ। ਉਸ ਦੇਸੀ ਘਿਓ ਜੋ ਨਕਲੀ ਸੀ ਉਹਦੇ ਸੈਂਪਲ ਲੈਤੇ ਗਏ ਨੇ ਅਤੇ ਭੇਜ ਦਿੱਤੇ ਗਏ ਨੇ। ਪਰ ਤੁਹਾਨੂੰ ਇੱਥੇ ਦੱਸ ਦਈਏ ਕਿ ਜੋ ਬਾਹਰ ਚੱਲਦਾ ਸੀ ਸਰਫ ਬਣਾਉਣ ਦਾ ਕੰਮ ਚੱਲਦਾ ਸੀ, ਪਰ ਅੰਦਰ ਦੇਸੀ ਘਿਓ ਤਿਆਰ ਕੀਤਾ ਜਾਂਦਾ ਸੀ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।